ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਉਸ border ਦੇ ਉੱਤੇ ਮੌਜੂਦ ਹਾਂ ਜਿੱਥੇ ਕਿਸਾਨ ਬੈਠੇ ਹੋਏ ਸੀਗੇ। ਜਿੱਥੇ ਤੱਕ ਕਿਸਾਨ ਬੈਠੇ ਸੀ, ਉਦੋਂ ਅੱਗੇ ਹਰਿਆਣੇ ਦੀ ਸਰਕਾਰ ਦੇ ਵੱਲੋਂ ਜਿਹੜਾ ਹੈਗਾ border ਦੇ ਉੱਪਰ ਬੈਰੀਕੇਡਿੰਗ ਕੀਤੀ ਹੋਈ ਸੀ। ਉਹ ਹੁਣ ਅਸੀਂ ਹਰਿਆਣੇ ਦੇ ਵਿੱਚ ਥੋੜੀ ਦੇਰ ਤੱਕ ਐਂਟਰ ਕਰਨ ਲੱਗਿਆਂਗੇ, ਤੁਹਾਨੂੰ ਉਹ ਤਸਵੀਰ ਵੀ ਦਿਖਾਵਾਂਗੇ। ਵੱਡੀ ਗੱਲ, ਪੰਜਾਬ ਦੇ ਤੇ ਦੇਸ਼ ਭਰ ਦੇ ਵਪਾਰੀਆਂ ਦੇ ਵਾਸਤੇ ਇੱਕ ਵੱਡਾ ਸਵਾਲ ਹੈ ਕਿ ਤੁਸੀਂ ਇਹ ਦੱਸੋ ਕਿ ਅਸਲ ਦੇ ਵਿੱਚ ਰਸਤਾ ਕਿਹਨੇ ਬੰਦ ਕੀਤਾ ਹੋਇਆ ਸੀ, ਕਿਉਂਕਿ ਕੱਲ ਪਰਸੋਂ ਦੀਆਂ ਚਰਚਾਵਾਂ ਇਹ ਚੱਲ ਰਹੀਆਂ ਨੇ ਮੀਡੀਆ ਦੇ ਵਿੱਚ, ਪੰਜਾਬ ਸਰਕਾਰ ਦੇ ਮੰਤਰੀ ਇਹ ਬਿਆਨ ਦੇ ਰਹੇ ਨੇ ਕਿ ਰਸਤਾ ਕਿਸਾਨਾਂ ਦੇ ਕਰਕੇ ਬੰਦ ਸੀਗਾ। ਜੇ ਰਸਤਾ ਕਿਸਾਨਾਂ ਦੇ ਕਰਕੇ ਬੰਦ ਸੀ ਤਾਂ 2 ਦਿਨ ਹੋ ਗਏ ਕਿਸਾਨਾਂ ਦਾ ਇੱਥੋਂ ਉਜਾੜਾ ਹੋਏ ਨੂੰ, ਹੁਣ ਤੱਕ ਇਹ ਰਸਤਾ ਜਿਹੜਾ ਪਹਿਲਾਂ ਤਾਂ ਖੁੱਲ ਜਾਣਾ ਸੀ। ਪਰ ਅਸਲ ਦੇ ਵਿੱਚ ਤਸਵੀਰ ਤੁਹਾਨੂੰ ਦਿਖਾਵਾਂਗੇ, ਜਿਹੜੀਆਂ ਦੀਵਾਰਾਂ ਸੀ ਕੰਕਰੀਟ ਦੀਆਂ ਉਹ ਹਟਾਈਆਂ ਗਈਆਂ ਹਰਿਆਣੇ ਦੀ ਸਰਕਾਰ ਦੇ ਵੱਲੋਂ। ਉਰੇ haryana ਆ ਗਿਆ ਸਾਹਮਣੇ, ਤੁਸੀਂ ਦੇਖੋ, ਤੇ ਇੱਥੇ ਇਦੋਂ ਪਿੱਛੇ ਤੱਕ ਕਿਸਾਨ ਬੈਠੇ ਹੋਏ ਸੀ। ਇਹ ਦੇਖੋ, ਆਹ ਪੱਥਰ ਜਿਹੜੇ ਇੱਧਰ ਖਤਾਨਾਂ 'ਚ ਸਿੱਟੇ ਹੋਏ ਨੇ, ਇਹ ਕਿਸਾਨਾਂ ਨੇ ਨਹੀਂ ਲਾਏ ਸੀ, ਹਰਿਆਣੇ ਦੀ ਸਰਕਾਰ ਨੇ ਲਾਏ ਸੀ, ਜਿਹੜੇ ਆਹ ਸਾਈਡ ਤੇ ਰੱਖੇ ਹੋਏ ਨੇ। ਇਹ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋਗੇ, ਐਡੇ ਐਡੇ ਪੱਥਰ ਕਿਸਾਨ ਥੋੜੀ ਲੈ ਕੇ ਆਏ ਸੀ, ਇਹ haryana ਸਰਕਾਰ ਲੈ ਕੇ ਆਈ ਸੀ। ਤੇ ਇਲਜ਼ਾਮ ਜਿਹੜਾ ਉਹ ਪੂਰਾ ਕਿਸਾਨਾਂ ਦੇ ਉੱਪਰ ਲੱਗ ਰਿਹਾ ਹੈਗਾ ਕਿ ਰਸਤਾ ਜਿਹੜਾ ਉਹ ਕਿਸਾਨਾਂ ਨੇ ਬਲੌਕ ਕੀਤਾ ਹੋਇਆ ਸੀਗਾ। ਇਹਦੇ ਵਿੱਚ ਖੁਸ਼ੀ ਮਨਾਉਣ ਵਾਲੀ ਜੇ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਪਾਰੀਆਂ ਨੇ ਖੁਸ਼ੀ ਮਨਾਈ, ਹਾਲਾਂਕਿ ਲੁਧਿਆਣੇ ਦੇ ਵਿੱਚ ਇਲੈਕਸ਼ਨ ਹੈਗਾ, ਪੰਜਾਬ ਸਰਕਾਰ ਨੇ ਇਹ ਸਭ ਕੁਝ ਕਹਿੰਦੇ ਨੇ ਕਿ ਇਲੈਕਸ਼ਨ ਜਿੱਤਣ ਦੇ ਲਈ ਕੀਤਾ ਹੈਗਾ। ਇਹ ਤਸਵੀਰਾਂ ਦੇਖੋ ਕਿ ਇਲੈਕਸ਼ਨ ਜਿੱਤਣ ਦੇ ਲਈ ਪੰਜਾਬ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ। ਹੁਣ ਅਸੀਂ ਹਰਿਆਣੇ ਦੇ ਵਿੱਚ ਐਂਟਰ ਹਾਂ, ਤੁਸੀਂ ਉੱਤੇ ਪੜ੍ਹ ਸਕਦੇ ਹੋ, haryana ਮੇਂ ਆਪਕਾ ਸਵਾਗਤ ਹੈ। ਸੋ ਇਹ ਤਸਵੀਰਾਂ ਨੇ ਦੇਖੋ, ਹਰਿਆਣੇ ਦਾ ਪ੍ਰਸ਼ਾਸਨ ਹਲੇ ਵੀ ਇੱਥੇ ਗੱਡੀਆਂ ਲੈ ਕੇ ਖੜਿਆ ਹੋਇਆ ਹੈਗਾ, ਹਲੇ ਵੀ ਪਤਾ ਨਹੀਂ ਕਿਸ ਚੀਜ਼ ਦਾ ਇੰਤਜ਼ਾਰ ਹੈਗਾ। ਤੇ ਤਸਵੀਰਾਂ ਨੇ ਇਹ ਉਧਰਲੇ ਬੰਨੇ ਦੀਆਂ, ਜਿਹੜੇ ਪਾਸੇ ਨੂੰ ਸ਼ਾਇਦ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੀ ਇੱਥੇ ਬੈਠੀ ਹੋਈ ਹੈ। PV 13 number, PV 65 number ਗੱਡੀਆਂ ਇੱਥੇ ਸਾਨੂੰ ਦਿਖ ਰਹੀਆਂ ਨੇ। ਇਹ ਪੂਰਾ ਜਿਹੜਾ ਬੰਦੋਬਸਤ ਇੱਧਰ ਹਰਿਆਣੇ ਸਰਕਾਰ ਨੇ ਕੀਤਾ ਹੋਇਆ ਸੀਗਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਪਰ ਇਲਜ਼ਾਮ ਕੀ ਲੱਗਿਆ? ਇਲਜ਼ਾਮ ਲੱਗਿਆ ਪੰਜਾਬ ਦੇ ਕਿਸਾਨਾਂ ਦੇ ਉੱਪਰ ਕਿ ਕਿਸਾਨਾਂ ਨੇ ਜਿਹੜਾ ਇਹ ਰਸਤਾ ਬਲੌਕ ਕੀਤਾ ਹੋਇਆ ਸੀ, ਕਿਸਾਨਾਂ ਦੇ ਕਰਕੇ ਜਿਹੜਾ ਇਹ ਪੂਰਾ ਰਾਹ ਬਲੌਕ ਸੀ। ਇੱਧਰ ਜਿੰਨੀਆਂ ਆਹ ਗੱਡੀਆਂ ਫੋਰਸ ਦੀਆਂ ਖੜੀਆਂ ਨੇ, ਐਂਬੂਲੈਂਸਾਂ ਖੜੀਆਂ ਨੇ, ਇਹ ਉਸ ਦਿਨ ਤੋਂ ਮੌਜੂਦ ਨੇ ਇੱਥੇ ਜਦੋਂ ਦਾ haryana ਸਰਕਾਰ ਨੇ ਇਹ ਰਸਤਾ ਬੰਦ ਕੀਤਾ ਹੋਇਆ ਸੀ। ਹਾਲਾਂਕਿ haryana ਪ੍ਰਸ਼ਾਸਨ ਰਾਹ ਖੋਲ ਕੇ ਇੱਥੋਂ ਜਾ ਚੁੱਕਿਆ ਹੈਗਾ, ਪਰ ਪੰਜਾਬ ਪੁਲਿਸ ਹਾਲੇ ਤੱਕ ਇੱਥੇ ਬੈਠੀ ਹੋਈ ਹੈ। HR number, haryana number ਦੀਆਂ ਐਂਬੂਲੈਂਸਾਂ ਇੱਥੇ ਮੌਜੂਦ ਨੇ। ਉਹੀ ਸਵਾਲ ਫੇਰ ਬਾਰ-ਬਾਰ ਖੜਾ ਹੁੰਦਾ ਹੈ ਕਿ ਆਖਿਰਕਾਰ ਰਸਤਾ ਬੰਦ ਕਰਨ ਦਾ ਦੋਸ਼ ਇਕੱਲੇ ਕਿਸਾਨਾਂ ਦੇ ਸਿਰ ਤੇ ਕਿਉਂ ਮੜਿਆ ਗਿਆ, ਜਦੋਂ ਕਿ ਕਿਸਾਨਾਂ ਦੇ ਰਾਹ ਦੇ ਵਿੱਚ ਦੀ ਸਾਧਨ ਲੰਘਦੇ ਸੀ, ਪਰ ਅੱਗੇ ਜਿਹੜੀਆਂ ਸੀਮਿੰਟ ਦੀਆਂ ਦੀਵਾਰਾਂ ਖੜੀਆਂ ਕੀਤੀਆਂ ਗਈਆਂ ਸੀ, ਕੰਕਰੀਟ ਦੀਆਂ ਦੀਵਾਰਾਂ ਖੜੀਆਂ ਕੀਤੀਆਂ ਗਈਆਂ ਸੀ, ਉਹਨਾਂ ਬਾਰੇ ਕੋਈ ਕੁਛ ਕਿਉਂ ਨਹੀਂ ਬੋਲਿਆ, ਨਾ ਮੀਡੀਆ ਦੇ ਵਿੱਚ ਬੋਲਿਆ ਗਿਆ, ਨਾ ਭਾਵੇਂ ਸਰਕਾਰ ਪਹਿਲਾਂ ਕਹਿੰਦੀ ਸੀ ਕਿ ਪੰਜਾਬ ਦੇ ਕਿਸਾਨਾਂ ਨੇ ਰਸਤਾ ਬਲੌਕ ਨਹੀਂ ਕੀਤਾ। ਪੰਜਾਬ ਸਰਕਾਰ ਨੇ ਕੋਰਟ ਦੇ ਵਿੱਚ ਵੀ ਬਿਆਨ ਦਿੱਤਾ ਸੀ ਕਿ ਰਸਤਾ ਜਿਹੜਾ ਉਹ ਬਲੌਕ ਕੀਤਾ ਹੈਗਾ haryana ਸਰਕਾਰ ਨੇ ਕੀਤਾ, ਕੋਰਟ ਹਰਿਆਣੇ ਸਰਕਾਰ ਨੂੰ ਆਰਡਰ ਦੇਵੇ ਕਿ ਰਸਤਾ ਖੋਲ੍ਹਿਆ ਜਾਵੇ। ਹੁਣ ਪੰਜਾਬ ਸਰਕਾਰ ਆਪਣੇ ਬਿਆਨ ਤੋਂ ਫਿਰੀ ਹੈ। ਪੰਜਾਬ ਸਰਕਾਰ ਨੇ ਇਹ ਬਿਆਨ ਦਿੱਤਾ ਕਿ ਪੰਜਾਬ ਦੇ ਕਿਸਾਨਾਂ ਨੇ ਰਸਤਾ ਬਲੌਕ ਕੀਤਾ ਹੋਇਆ ਸੀ, ਪੰਜਾਬ ਦੇ ਵਪਾਰ ਨੂੰ ਠੇਸ ਵੱਜ ਰਹੀ ਸੀ, ਪੰਜਾਬ ਦੇ ਵਪਾਰ ਦਾ ਜਿਹੜਾ ਉਹ ਨੁਕਸਾਨ ਹੋ ਰਿਹਾ ਸੀਗਾ, ਤਾਂ ਕਰਕੇ ਸਾਨੂੰ ਇਹ ਪੰਜਾਬ ਦੇ ਕਿਸਾਨਾਂ ਦੇ ਧਰਨੇ ਦੇ ਉੱਪਰ ਐਕਸ਼ਨ ਲੈਣਾ ਪਿਆ। ਸੋ ਵੀਡੀਓ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।